ਡਿਸਕਸ ਕਰਕੇ ਉਹਦੇ ਉੱਤੇ ਨਿਰਣੇ ਲਏ। ਸੋ ਉਹ ਯਾਦਾਂ ਕਿਸੇ ਨੂੰ ਭੁੱਲ ਨਹੀਂ ਸਕਦੀਆਂ। ਇਸ ਸ਼ਰਧਾਂਜਲੀ ਸਭਾ ਨੂੰ ਅੱਗੇ ਵਧਾਉਂਦੇ ਹੋਏ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਆਦਰਨੀय ਸਰਦਾਰ ਸਿੰਘ ਜੀ, ਜੋ ਕਿ ਸਾਡੇ ਰਾਸ਼ਟਰੀ ਉਪਾਧਿਅਕਸ਼ ਨੇ, ਉਹ ਪੁਸ਼ਪ ਭੇਟ ਕਰਕੇ ਸ਼ਰਧਾ ਸੁਮਨ।
ਕਿ ਵਿਜੇ ਰੂਪਾਨੀ ਜੀ ਦਾ ਜਿਹੜਾ ਸੰਗਠਨ ਦਾ ਗੁਣ ਸੀ, ਇਹ ਸਭ ਨੂੰ ਆਪਣੀ ਓਰ ਆਕਰਸ਼ਿਤ ਕਰਦਾ ਸੀ। ਔਰ ਸਤਬਧ ਵੀ ਹੋ ਜਾਂਦਾ। ਅੱਜ ਦੇਸ਼ ਦੀ ਸਥਿਤੀ ਐਸੀ, ਅੱਜ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦਾ ਵਿਮਾਨ ਹਾਦਸਾ ਹੋਇਆ, ਹੁਣ ਸਾਰੇ ਹੀ ਦੇਸ਼ ਦੇ ਅੰਦਰ ਇੱਕ ਸ਼ੋਕ ਦੀ ਲਹਿਰ ਜਿਹੜੀ ਹੈ ਦੌੜ ਦੌੜੀ ਪਈ ਹੈ ਇਸ ਵੇਲੇ। ਔਰ ਕਈ ਪਰਿਵਾਰਾਂ ਨੇ ਆਪਣੇ ਜੀ, ਦੋ ਸੌ ਬਤਾਲੀ ਦੇ ਕਰੀਬ ਕਰੀਬ ਪਰਿਵਾਰ ਜਿਹੜੇ ਨੇ, ਉਹਨਾਂ ਦੇ ਅੰਦਰ ਅੱਜ ਸ਼ੋਕ ਦੀ ਇੱਕ ਲਹਿਰ ਹੈ। ਔਰ ਉਸ ਸ਼ੋਕ ਦੀ ਲਹਿਰ ਦੇ ਅੰਦਰ ਪੂਰਾ ਦੇਸ਼ ਹੀ ਨਹੀਂ, ਪੂਰਾ ਵਿਸ਼ਵ ਭਾਰਤ ਦੇ ਇਸ ਸੰਕਟ ਦੇ ਅੰਦਰ ਭਾਰਤ ਦੇ ਨਾਲ ਆਪਣੀ ਅਲੱਗ-ਅਲੱਗ ਤਰੀਕੇ ਦੇ ਨਾਲ ਸ਼ੋਕ ਪ੍ਰਗਟ ਕਰ ਰਹੇ। ਸਾਡੇ ਲਈ, ਪੰਜਾਬ ਦੇ ਲਈ ਵਿਜੇ ਰੂਪਾਨੀ ਜੀ ਪੰਜਾਬ ਦੇ ਪ੍ਰਭਾਰੀ ਦੇ ਨਾਤੇ।
ਸ਼ਰਧਾਂਜਲੀ ਸਰ ਦਿੱਤੀ ਹੈ, ਕਿਸ ਤਰੀਕੇ?
ਅੱਜ ਅਹਿਮਦਾਬਾਦ ਤੋਂ ਇੰਗਲੈਂਡ ਜਾਣ ਵਾਲੀ ਫਲਾਈਟ ਦਾ ਜਿਸ ਪ੍ਰਕਾਰ ਦੁਰਘਟਨਾਗ੍ਰਸਤ ਹੋਈ ਹੈ, ਉਹਦੇ ਅੰਦਰ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਜੀ ਗਵਾਏ ਨੇ, ਉਹਨਾਂ ਸਭ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਹੈ ਔਰ ਉਹਨਾਂ ਨੂੰ ਸ਼ਰਧਾਂਜਲੀ ਹੈ। ਬੀਜੇਪੀ ਲਈ ਇੱਕ ਵਿਅਕਤੀਗਤ ਘਾਟਾ ਵੀ ਇਹਦੇ ਅੰਦਰ ਹੋਇਆ ਹੈ ਔਰ ਵਿਸ਼ੇਸ਼ ਕਰਕੇ ਪੰਜਾਬ ਦੇ ਕਾਰਜਕਰਤਾ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦਾ ਰੂਪਾਨੀ ਜੀ ਦੇ ਨਾਲ ਸਿੱਧਾ ਸੰਪਰਕ ਸੀ। ਪੰਜਾਬ ਦੇ ਇੰਚਾਰਜ ਦੇ ਨਾਤੇ ਉਹਨਾਂ ਨੇ ਆਪਣੀ ਭੂਮਿਕਾ ਬਖੂਬੀ ਨਿਭਾਈ ਹੈ। ਕਾਰਜਕਰਤਾ ਨੂੰ ਸੁਣਨਾ, ਉਹ ਇੱਕ ਸ਼੍ਰੇਸ਼ਟ ਕਾਰਜਕਰਤਾ ਸੀ, ਸੰਗਠਨ ਕਰਤਾ ਸੀ, ਮੁਸਕਰਾ ਮੁਸਕਰਾ ਕੇ ਕਾਰਜਕਰਤਾ ਦੀ ਗੱਲ ਨੂੰ ਸੁਣਦੇ ਸੀ ਔਰ ਪੰਜਾਬ, ਪੰਜਾਬੀਅਤ ਦੇ ਜਿਹੜੇ ਮੁੱਦੇ ਨੇ, ਉਹਨਾਂ ਨੂੰ ਧੀਰੇ ਧੀਰੇ ਉਹ ਸਮਝ ਕੇ ਪੰਜਾਬ ਦੀ ਆਵਾਜ਼ ਨੂੰ ਅੱਗੇ ਪਹੁੰਚਾਉਣ ਦਾ ਕੰਮ, ਕੇਂਦਰ ਤੱਕ ਸਾਡੀ ਗੱਲਬਾਤ ਰੱਖਣ ਦਾ ਇੱਕ ਪੁਲ ਦਾ ਕੰਮ ਕਰ ਰਹੇ ਸੀ।
ਔਰ ਮੈਨੂੰ ਤਾਂ ਇਸ ਕਰਕੇ ਵੀ ਸਾਨੂੰ ਸਾਰਿਆਂ ਨੂੰ ਜ਼ਿਆਦਾ ਝਟਕਾ ਲੱਗਾ ਕਿ ਜਿਮਨੀ ਚੋਣ ਚੱਲ ਰਹੀ ਸੀ ਔਰ ਹੋਣੀ ਜਿਹੜੀ ਕਿਸ ਪ੍ਰਕਾਰ ਕੰਮ ਕਰਦੀ ਹੈ, ਪਰਿਵਾਰ ਉਹਨਾਂ ਦਾ ਪਹਿਲਾਂ ਗਿਆ, ਲੇਕਿਨ ਕਿਉਂਕਿ ਚੁਣਾਵ ਚੱਲ ਰਿਹਾ ਸੀ ਇੱਥੇ, ਉਹਨਾਂ ਨੇ ਆਪਣੀ ਟਿਕਟ ਨੂੰ ਐਕਸਟੈਂਡ ਕੀਤਾ ਕਿ ਨਹੀਂ, ਮੈਂ ਚੁਣਾਵ ਜੀਵਨ ਗੁਪਤਾ ਦਾ ਫਾਰਮ ਭਰਾ ਕੇ ਔਰ ਇੱਥੇ ਕਰ ਸਾਰਾ ਸਿਸਟਮ ਸੈੱਟ ਕਰਨ ਤੋਂ ਬਾਅਦ ਮੈਂ ਬਾਅਦ ਚ ਜਾਵਾਂਗਾ। ਅਰੇ ਸਾਨੂੰ ਪਤਾ ਹੁੰਦਾ, ਅਸੀਂ ਉਹਨਾਂ ਨੂੰ ਜਾਣ ਹੀ ਨਾ ਦਿੰਦੇ। ਨੌ ਤਰੀਕ ਨੂੰ ਤਾਂ ਇੱਥੋਂ ਗਏ ਨੇ। ਮਤਲਬ ਸੰਗਠਨ ਦੇ ਪ੍ਰਤੀ ਇਤਨੀ ਚਿੰਤਾ ਕਿ ਪਰਿਵਾਰ ਦੇ ਨਾਲ ਜਾਣਾ ਵੀ ਛੱਡਤਾ, ਔਰ ਇਹਨੂੰ ਈਸ਼ਵਰੀਯ ਭਾਣਾ ਹੀ ਕਹਿ ਸਕਦੇ ਹਾਂ। ਔਰ ਪੰਜਾਬ ਦੇ ਅੰਦਰ ਇਹ ਦੇ ਕਾਰਜਕਰਤਾ ਹਮੇਸ਼ਾ ਉਹਨਾਂ ਨੂੰ, ਉਹਨਾਂ ਦੇ ਕਾਰਜਕਾਲ ਨੂੰ, ਉਹਨਾਂ ਦੇ ਇੰਚਾਰਜ ਦੇ ਨਾਤੇ ਜੋ ਭੂਮਿਕਾ ਉਹਨਾਂ ਦੀ ਰਹੀ ਹੈ, ਹਮੇਸ਼ਾ ਯਾਦ ਰਹਿਣਗੇ। ਮੈਂ ਰੂਪਾਨੀ ਜੀ ਦੇ ਪਰਿਵਾਰ ਨੂੰ ਵੀ ਜਿਹੜਾ ਘਾਟਾ ਹੋਇਆ ਅਪੂਰਨੀय ਹੈ, ਭਰਿਆ ਨਹੀਂ ਜਾ ਸਕਦਾ। ਬੀਜੇਪੀ ਨੂੰ ਵੀ ਘਾਟਾ ਹੋਇਆ। ਗੁਜਰਾਤ ਦੇ ਉਹ ਸੀਐਮ ਰਹੇ, ਦੇਸ਼ ਦੀ ਰਾਜਨੀਤੀ ਦੇ ਅੰਦਰ ਉਹਨਾਂ ਦੀ ਇੱਕ ਵਿਸ਼ੇਸ਼ ਭੂਮਿਕਾ ਸੀ। ਔਰ ਐਸੇ ਵਿਅਕਤੀਆਂ ਦਾ ਜਾਣਾ ਕੇਵਲ ਇੱਕ ਪਾਰਟੀ ਵਿਸ਼ੇਸ਼ ਨੂੰ ਦੇ ਲਈ ਘਾਟਾ ਨਹੀਂ ਹੁੰਦਾ, ਪੂਰੇ ਸਮਾਜ ਨੂੰ ਹੀ ਘਾਟਾ ਹੁੰਦਾ। ਤੇ ਮੈਂ ਪਰਮਪਿਤਾ ਪ੍ਰਮਾਤਮਾ ਨੂੰ ਇਹੀ ਕਹਾਂਗਾ ਕਿ ਜਿਨ੍ਹਾਂ ਨੇ ਇਸ ਦੁਰਘਟਨਾ ਦੇ ਅੰਦਰ ਆਪਣੇ ਜੀਅ ਖੋਏ ਨੇ, ਈਸ਼ਵਰ ਉਹਨਾਂ ਨੂੰ ਸ਼ਕਤੀ ਦੇਵੇ। ਔਰ ਰੂਪਾਨੀ ਜੀ ਔਰ ਬਾਕੀ ਸਭ ਜਿਨ੍ਹਾਂ ਨੇ ਆਪਣੀ ਜਾਨ ਇਸ 'ਚ ਗਵਾਈ ਹੈ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ। ਇਹੀ ਮੈਨੂੰ ਲੱਗਦਾ ਹੈ ਇਸ ਸਮੇਂ ਸੱਚੀ ਸ਼ਰਧਾਂਜਲੀ ਹੈ।
ਇੱਕ ਹਾਦਸਾ ਹੋਇਆ। ਏਅਰ ਇੰਡੀਆ ਦਾ ਵਿਮਾਨ ਬੋਇੰਗ ਸੱਤ ਅੱਠ ਸੱਤ ਟੇਕ ਆਫ ਕੀਤਾ ਦੁਪਹਿਰਿਓਂ ਔਰ ਨਾਲ ਹੀ ਜਿਹੜਾ ਹੈਗਾ ਕ੍ਰੈਸ਼ ਹੋ ਗਿਆ ਔਰ ਉਹਦੇ ਵਿੱਚ ਲਗਭਗ ਦੋ ਸੌ ਚਾਲੀ ਲੋਕ ਇਸ ਹਾਦਸੇ ਦੇ ਵਿੱਚ ਈਸ਼ਵਰ ਨੂੰ ਪਿਆਰੇ ਹੋ ਗਏ ਔਰ ਇਹ ਹਾਦਸਾ ਇੱਕ ਖਲਾ ਪੈਦਾ ਕਰ ਗਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ। ਪੰਜਾਬ ਦੇ ਪ੍ਰਭਾਰੀ ਔਰ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਸ਼੍ਰੀ ਵਿਜੇ ਭਾਈ ਰੂਪਾਨੀ ਜੀ ਇਸ ਹਾਦਸੇ ਦੇ ਸ਼ਿਕਾਰ ਹੋ ਗਏ ਔਰ ਸਾਡੇ ਤੋਂ ਸਾਡੇ ਚੋਂ ਸਦਾ ਲਈ ਵਿਛੜ ਗਏ। ਔਰ ਪਿਛਲੇ ਹਫਤੇ ਇੱਥੇ ਲੁਧਿਆਣੇ 'ਚ ਹੀ ਸੀਗੇ ਔਰ ਹਰ ਰਾਤ ਇੱਥੇ ਦਸ ਵਜੇ ਉਹਨਾਂ ਨੇ ਮੀਟਿੰਗਸ ਕਰਨੀਆਂ ਔਰ ਇਲੈਕਸ਼ਨ ਕੰਪੇਨ ਨੂੰ ਕਿਸ ਤਰ੍ਹਾਂ ਗਤੀਸ਼ੀਲਤਾ ਦੇਣੀ ਹੈ, ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਲੁਧਿਆਣਾ ਵੈਸਟ, ਉਹਦੇ ਵਿੱਚ ਸੁਝਾਅ ਦਿੰਦੇ ਸੀਗੇ ਔਰ ਹਰ ਇੱਕ ਨੂੰ ਉਤਸ਼ਾਹਿਤ ਕਰਦੇ ਸੀਗੇ। ਸਾਨੂੰ ਕੀ ਪਤਾ ਸੀਗਾ ਕਿ ਬਈ ਉਹਨਾਂ ਨੇ ਸਾਡੇ ਤੋਂ ਵਿਛੜ ਜਾਣਾ ਹੈ। ਸੋ ਇਹ ਕਸ਼ਤੀ ਜਿਹੜੀ ਹੈਗੀ ਹੈ, ਨਾ ਪੂਰੀ ਹੋਣ ਵਾਲੀ ਹੈ। ਸੋ ਮੈਂ ਆਪਣੇ ਵੱਲੋਂ, ਪੰਜਾਬ ਭਾਰਤੀ ਜਨਤਾ ਪਾਰਟੀ ਵੱਲੋਂ ਸੰਵੇਦਨਾ ਵਿਅਕਤ ਕਰਦਾ ਉਹਨਾਂ ਸਾਰੇ ਬੰਧੂਆਂ ਲਈ ਜਿਹੜੇ ਸਾਡੇ ਤੋਂ ਵਿਛੜ ਗਏ ਉਸ ਹਾਦਸੇ ਦੇ ਵਿੱਚ, ਔਰ ਸ਼ਰਧਾਂਜਲੀ ਦਿੰਦਾ ਹੈ ਔਰ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਇੰਨੀ ਸ਼ਕਤੀ ਦੇਣਾ, ਸਾਮਰਥ ਦੇਣਾ ਕਿ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈ, ਸਹਿਨ ਕਰ ਸਕਣ। ਸੋ ਇੰਨੇ ਸ਼ਬਦਾਂ ਨਾਲ ਉਹਨਾਂ ਨੂੰ ਬਹੁਤ ਬਹੁਤ ਸ਼ਰਧਾਂਜਲੀ।
ਵੱਡਾ ਧੱਕਾ ਭਾਰਤੀ ਜਨਤਾ ਪਾਰਟੀ ਨੂੰ ਨਹੀਂ, ਸਾਰਿਆਂ ਨੂੰ ਲੱਗਾ ਜਦੋਂ ਇੱਕ ਜਹਾਜ਼ ਕ੍ਰੈਸ਼ ਹੋਇਆ ਔਰ ਸਾਡੇ ਪੰਜਾਬ ਦੇ ਇੰਚਾਰਜ, ਗੁਜਰਾਤ ਦੇ ਪੂਰਵ ਮੁੱਖ ਮੰਤਰੀ ਵਿਜੇ ਭਾਈ ਰੂਪਾਨੀ ਜੀ ਦਾ ਉਹਨਾਂ ਸਾਰੇ ਜਿੰਨੇ ਪੈਸੇਂਜਰ ਸੀ ਉਹਨਾਂ ਦੇ ਨਾਲ ਉਹਨਾਂ ਦਾ ਵੀ ਅਕਾਲ ਚਲਾਣਾ ਹੋਇਆ, ਤਾਂ ਬੜੀ ਇੱਕ ਦੁਖਦਾਈ ਘਟਨਾ ਔਰ ਮਨ ਨੂੰ ਝੰਕੋਰਨ ਵਾਲੀ ਹੈ, ਕਿਉਂਕਿ ਪਿਛਲੇ ਦਸ ਬਾਰਾਂ ਦਿਨ ਲਗਾਤਾਰ ਉਹਨਾਂ ਦਾ ਲੁਧਿਆਣੇ ਰਹਿਣਾ ਹੋਇਆ। ਬਾਈ ਇਲੈਕਸ਼ਨ ਨੂੰ ਲੈ ਕੇ ਇੰਚਾਰਜ ਸੀ ਪੰਜਾਬ ਦੇ, ਅਤੇ ਬੜੀ ਆਤਮੀਅਤਾ ਦੇ ਨਾਲ ਔਰ ਬੜੀ ਵਿਨਮਰਤਾ ਦੇ ਨਾਲ, ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਨੂੰ, ਉਹਨਾਂ ਦਾ ਤਜਰਬਾ ਹੀ ਐਡਾ ਵੱਡਾ ਸੀ, ਕਿਉਂਕਿ ਬੜੇ ਗਰਾਊਂਡ 'ਤੇ ਸ਼ੁਰੂ ਹੋ ਕੇ ਗੁਜਰਾਤ ਦੇ ਮੁੱਖ ਮੰਤਰੀ ਔਰ ਅੱਜ ਰਾਸ਼ਟਰੀ ਸਤਰ 'ਤੇ ਵਿਚਰ ਰਹੇ ਸੀਗੇ, ਤਾਂ ਉਹਨਾਂ ਦਾ ਤਜਰਬਾ ਹੀ ਇੰਨਾ ਸੀ। ਉਹਨਾਂ ਨੂੰ ਪਤਾ ਸੀ ਕਿ ਛੋਟੇ ਤੋਂ ਛੋਟਾ ਪਾਰਟੀ ਦਾ ਵਰਕਰ, ਆਮ ਬੰਦਾ ਕੀ ਚਾਹੁੰਦਾ, ਉਹਨਾਂ ਦੀ ਕੀ ਜ਼ਰੂਰਤਾਂ ਨੇ, ਕੀ ਨੀਡਸ ਨੇ, ਉਹਨਾਂ ਨੂੰ ਕਿਵੇਂ ਸਮਝਾਉਣਾ, ਕਿਵੇਂ ਉਹਨਾਂ ਤੋਂ ਕੰਮ ਲੈਣਾ, ਉਹਨਾਂ ਨੂੰ ਕਿਵੇਂ ਸਾਰੀ ਪਲੈਨਿੰਗ ਕਰਨੀ ਹੈ। ਔਰ ਇੱਕ ਬੜਾ ਵੱਡਾ ਮਾਰਗਦਰਸ਼ਨ ਉਹਨੇ ਪਿਛਲੇ ਦਸ ਬਾਰਾਂ ਦਿਨਾਂ 'ਚ ਸਾਨੂੰ ਦਿੱਤਾ। ਔਰ ਇਹ ਅਚਨਚੇਤ ਜੋ ਹਾਦਸਾ ਹੋਇਆ, ਇਹਨੇ ਸਾਨੂੰ ਵਾਂਝਾ ਕਰਤਾ, ਮਤਲਬ ਕਿ ਐਡਾ ਵੱਡਾ ਆਘਾਤ, ਐਡਾ ਵੱਡਾ ਧੱਕਾ ਲੱਗਿਆ ਵੀ ਜਿਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਦੇਖਿਆ ਜਾਵੇ, ਕੁਛ ਦਿਨ ਪਹਿਲਾਂ ਜੁਆਇਨਿੰਗ ਵੀ ਕਰਾਈ ਹੈ, ਜ਼ਿਆਦਾ ਰਹਿ ਗਿਆ।
ਦੇਖੋ, ਉਹਨਾਂ ਦੀ ਆਤਮੀਅਤਾ, ਉਹਨਾਂ ਦਾ ਪਿਆਰ ਹੀ ਇੰਨਾ ਸੀਗਾ, ਉਹ ਜਿਹਦੇ ਨਾਲ ਚਾਹ ਦਾ ਕੱਪ ਪੀ ਲੈਂਦੇ ਸੀ, ਦਸ ਮਿੰਟ ਬੈਠਦੇ ਸੀ, ਉਹਨੂੰ ਆਪਣਾ ਬਣਾ ਲੈਂਦੇ ਸੀਗੇ ਔਰ ਇੱਕ ਗਹਿਰੀ ਛਾਪ ਛੱਡਦੇ ਸੀ। ਅਸੀਂ ਤਾਂ ਲੰਬਾ ਦੋ ਢਾਈ ਸਾਲ ਉਹਨਾਂ ਦੇ ਨਾਲ ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ, ਤਾਂ ਇੱਕ ਉਹਨਾਂ ਨੇ ਜੋ ਸਾਨੂੰ ਪਿਆਰ ਸਤਿਕਾਰ ਦਿੱਤਾ, ਉਹ ਅਸੀਂ ਭੁੱਲ ਨਹੀਂ ਸਕਦੇ। ਸੋ ਇੱਕ ਮੈਂ ਸਮਝਦਾ ਇਹ ਧੱਕਾ, ਇਹ ਆਘਾਤ ਇਕੱਲਾ ਗੁਜਰਾਤ ਦੀ ਜਨਤਾ ਜਾਂ ਰੂਪਾਨੀ ਪਰਿਵਾਰ ਔਰ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਲ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਨੂੰ, ਸਾਨੂੰ ਲੁਧਿਆਣੇ ਦੇ ਵਿੱਚ ਸਭ ਨੂੰ ਇੱਕ ਬਹੁਤ ਵੱਡਾ ਧੱਕਾ ਲੱਗਿਆ। ਔਰ ਅਕਾਲ ਪੁਰਖ ਦਾ ਇਹ ਭਾਣਾ ਮੰਨਣਾ ਬੜਾ ਇੱਕ ਇੱਦਾਂ ਲੱਗ ਰਿਹਾ ਵੀ ਬੜਾ ਔਖਾ ਮਹਿਸੂਸ ਹੋ ਰਿਹਾ, ਕਿਉਂਕਿ ਇਹ ਲੱਗ ਰਿਹਾ ਸੀ ਵੀ ਦੋ ਦਿਨ ਪਹਿਲਾਂ ਤਾਂ ਉਹ ਸਾਡੇ ਕੋਲੋਂ ਉੱਠ ਕੇ ਗਏ ਨੇ ਔਰ ਕਹਿ ਕੇ ਗਏ ਨੇ ਕਿ ਆਪਾਂ ਇਲੈਕਸ਼ਨ ਤੋਂ ਬਾਅਦ ਮਿਲਦੇ ਹਾਂ ਔਰ ਵਧੀਆ ਰਿਜ਼ਲਟ ਆਏ ਤਾਂ ਤਾਂ ਆਪਾਂ ਸਾਰੇ ਰਲ ਮਿਲ ਕੇ ਉਹਦੇ 'ਚ ਜਸ਼ਨ ਮਨਾਵਾਂਗੇ। ਸੋ ਇਹ ਇੱਕ ਤਰ੍ਹਾਂ ਨਾਲ ਉਹ ਸਾਰੀਆਂ ਗੱਲਾਂ ਉਹ ਰਹਿ ਗਈਆਂ, ਕਿਉਂਕਿ ਲੜਾਈ ਲੜਦੇ ਹੋਏ ਜਿਸ ਢੰਗ ਦੇ ਨਾਲ ਉਹਨਾਂ ਨੇ ਮਾਰਗਦਰਸ਼ਨ ਦਿੱਤਾ ਸੀਗਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ।
ਕਿੰਨਾ ਕੁ ਵੱਡਾ ਘਾਟਾ?
ਘਾਟਾ ਜੀ, ਮੈਂ ਕਹਿੰਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਘਾਟਾ ਤਾਂ ਇਹ ਨਾ ਸਹਿਣ ਵਾਲਾ, ਨਾ ਇਹਨੂੰ ਪੂਰਾ ਹੋਣ ਵਾਲਾ, ਸਾਰਿਆਂ ਦੇ ਲਈ ਹੋਈ ਆ। ਔਰ ਅਕਾਲ ਪੁਰਖ ਦੇ ਅੱਗੇ ਬੇਨਤੀ ਇਹੀ ਕਰਦੇ ਹਾਂ ਵੀ ਉਸ ਪਵਿੱਤਰ ਆਤਮਾ ਨੂੰ ਜੋ ਅਚਨਚੇਤ ਪਰਮਾਤਮਾ ਨੇ ਆਪਣੇ ਕੋਲ ਬੁਲਾਇਆ, ਆਪਣੇ ਚਰਨਾਂ 'ਚ ਨਿਵਾਸ ਦੇਣਾ ਔਰ ਸਾਨੂੰ ਸਾਰੇ ਵਰਕਰਾਂ ਨੂੰ ਉਹਨਾਂ ਦਾ ਆਸ਼ੀਰਵਾਦ ਦੇ ਰੂਪ 'ਚ ਉਹਨਾਂ ਦੀ ਜੋ ਵਿਚਾਰ ਨੇ, ਉਹਨਾਂ ਦੇ ਮਾਰਗਦਰਸ਼ਨ ਨਾਲ ਜੋੜੇ ਰੱਖਣਾ, ਇਹੀ ਮੈਂ ਬੇਨਤੀ ਕਰ ਸਕਦਾ।
ਸਾਰੇ ਵਰਕਰ ਪਹੁੰਚ ਰਹੇ ਨੇ?
ਹਾਂਜੀ, ਸਾਰੇ ਆ ਰਹੇ ਆ, ਜਿਨ੍ਹਾਂ ਨੂੰ ਸੂਚਨਾ ਲੱਗ ਰਹੀ ਆ, ਹੁਣੀ ਪਤਾ ਲੱਗਿਆ ਸੀ, ਫਟਾਫਟ ਕੀਤਾ। ਔਰ ਤੁਸੀਂ ਦੇਖ ਰਹੇ ਹੋ ਵੀ ਸਾਰਿਆਂ ਦੇ ਵਿੱਚ ਕਿੰਨਾ ਉਹ ਆ, ਸਾਰੇ ਆ ਰਹੇ।
ਖਬਰ ਸਾਨੂੰ ਸੁਣਨ ਨੂੰ ਮਿਲੀ, ਸਾਡੇ ਬਹੁਤ ਹੀ ਹਰਦਿਲ ਅਜ਼ੀਜ਼ ਸਾਡੇ ਨੇਤਾ, ਗੁਜਰਾਤ ਦੇ ਪੂਰਵ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਭਾਰੀ ਵਿਜੇ ਭਾਈ ਰੂਪਾਨੀ ਜੀ ਦਾ ਇੱਕ ਵਿਮਾਨ ਦੁਰਘਟਨਾ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਨੇ। ਅੱਜ ਅਸੀਂ ਇੱਕ ਬਿਹਤਰੀਨ ਇਨਸਾਨ ਗਵਾ ਬੈਠੇ ਹਾਂ, ਇੱਕ ਬਿਹਤਰੀਨ ਨੇਤਾ, ਇੱਕ ਬਿਹਤਰੀਨ ਕਾਰਜਕਰਤਾ ਔਰ ਹਰ ਕਾਰਜਕਰਤਾ ਨਾਲ ਪਿਆਰ ਨਾਲ ਬੋਲਣਾ, ਪਿਆਰ ਨਾਲ ਸਮਝਾਉਣਾ ਔਰ ਸਹੀ ਦਿਸ਼ਾ ਦੇਣੀ, ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਸਾਨੂੰ ਮਿਲਿਆ। ਇਹ ਨਾ ਸਿਰਫ ਪੰਜਾਬ ਨੂੰ ਘਾਟਾ ਪਿਆ, ਬਲਕਿ ਦੇਸ਼ ਦੀ ਰਾਜਨੀਤੀ ਤੋਂ ਇੱਕ ਬਹੁਤ ਵੱਡਾ ਚਿਹਰਾ ਔਰ ਬਹੁਤ ਵੱਡੇ ਨੇਤਾ ਅੱਜ ਅਸੀਂ ਖੋ ਬੈਠੇ ਹਾਂ। ਔਰ ਪੰਜਾਬ ਨੂੰ ਵਿਸ਼ੇਸ਼ ਕਰਕੇ ਪਿਛਲੇ ਢਾਈ ਤਿੰਨ ਸਾਲ ਤੋਂ ਪੰਜਾਬ ਨੂੰ ਪ੍ਰਭਾਰੀ ਦੇ ਰੂਪ 'ਚ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਸਿਖਾ ਰਹੇ ਸੀਗੇ ਔਰ ਉਹ ਇਸ ਤਰੀਕੇ ਨਾਲ, ਕੋਈ ਦੋ ਦਿਨ ਪਹਿਲਾਂ ਤਾਂ ਸਾਡੇ ਨਾਲ ਇੱਥੇ ਮੀਟਿੰਗਾਂ ਕਰ ਰਹੇ ਸਨ ਅਤੇ ਮਨ ਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਮਨ ਨੂੰ ਬਹੁਤ ਵੱਡੀ ਚੋਟ ਪਹੁੰਚੀ ਹੈ, ਇੱਕ ਗਹਿਰਾ ਦੁੱਖ ਹੋਇਆ ਸਾਨੂੰ ਸਾਰਿਆਂ ਨੂੰ। ਔਰ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਨੇ ਪਹਿਲਾਂ ਇੱਕ ਤਰੀਕ ਨੂੰ ਜਾਣਾ ਸੀਗਾ ਆਪਣੇ ਪਰਿਵਾਰ ਦੇ ਨਾਲ, ਚੁਣਾਵ ਕਰਕੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਭੇਜ ਦਿੱਤਾ ਔਰ ਆਪ ਦਸ ਦਿਨ ਲਈ ਇੱਥੇ ਚੁਣਾਵ ਪ੍ਰਚਾਰ 'ਚ ਆ ਗਏ। ਲੇਕਿਨ ਹੋਣੀ ਜਿਵੇਂ ਹੁੰਦੀ ਹੈ, ਉਹ ਬਲਵਾਨ ਹੁੰਦੀ ਹੈ। ਪਰਿਵਾਰ ਦਸ ਇੱਕ ਤਰੀਕ ਨੂੰ ਚਲੇ ਗਿਆ, ਉਹਨੇ ਟਿਕਟ ਕੈਂਸਲ ਕਰਾ ਕੇ ਇੱਥੇ ਆਏ। ਉਹਨਾਂ ਦਾ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ। ਅੱਜ ਹਰ ਕਾਰਜਕਰਤਾ ਆਪਣੇ ਆਪ ਨੂੰ ਉਹਨਾਂ ਦੀ ਕਮੀ ਨੂੰ ਮਹਿਸੂਸ ਕਰ।
ਠੀਕ ਹੈ, ਠੀਕ ਹੈ।
ਪ੍ਰਭਾਰੀ ਸੀ, ਗੁਜਰਾਤ ਦੇ ਪੂਰਵ ਮੁੱਖ ਮੰਤਰੀ ਸੀ, ਔਰ ਜਿੰਨੇ ਕਾਰਜਕਰਤਾ ਬੈਠੇ ਨੇ, ਜਿੰਨੇ ਪਹੁੰਚ ਪਾਏ ਨੇ, ਮੈਂ ਨਹੀਂ ਸਮਝਦਾ ਕੋਈ ਛੋਟੇ ਤੋਂ ਛੋਟਾ ਕਾਰਜਕਰਤਾ ਵੀ ਐਸਾ ਹੋਊਗਾ ਜਿਹਦੇ ਨਾਲ ਉਹਨਾਂ ਨੇ ਪਿਛਲੇ ਢਾਈ ਸਾਲ 'ਚ ਕੰਮ ਕਰਦੇ ਹੋਏ ਆਪਣਾ ਨਿੱਜੀ ਤੌਰ ਤੇ ਆਪਣਾ ਆਤਮੀਅਤਾ ਦੇ ਸੰਬੰਧ ਨਹੀਂ ਸੀ ਬਣਾ ਰਹੇ। ਇੱਕ ਐਸੀ ਘਟਨਾ ਜਿਹਨੇ ਸਾਰਿਆਂ ਨੂੰ ਸਾਨੂੰ ਮਨੋਂ ਹਿਲਾ ਕੇ ਰੱਖਤਾ, ਨਾ ਭੁੱਲਣਯੋਗ ਘਟਨਾ।
ਔਰ ਉਹਦੇ ਲਈ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ ਇਕੱਤਰ ਹੋਏ ਹਾਂ। ਜਿਸ ਢੰਗ ਦੇ ਨਾਲ ਪਿੱਛੇ ਬਾਈ ਇਲੈਕਸ਼ਨ ਚੱਲ ਰਹੇ ਸੀਗੇ ਲੁਧਿਆਣੇ ਦੇ, ਔਰ ਪਿਛਲੇ ਦਸ ਬਾਰਾਂ ਦਿਨ ਉਹਨਾਂ ਦਾ ਲਗਾਤਾਰ।
ਔਰ ਸ਼ਾਇਦ ਪੋਲੀਟੀਕਲ ਮੀਟਿੰਗਾਂ ਕਰਨ ਦੇ ਲਈ ਅਸੀਂ ਬਣਾਇਆ ਸੀ। ਹੋ ਸਕਦਾ ਉਸ ਵੇਲੇ ਅਸੀਂ ਰੂਪਾਨੀ ਦੀ ਹਾਜ਼ਰੀ ਹਾਜ਼ਰੀ ਵਿੱਚ ਇਹਨਾਂ ਮੀਟਿੰਗਸ ਨੂੰ ਅੱਗੇ ਲੈ ਕੇ ਜਾਣ ਦੀ ਪਲੈਨਿੰਗ ਕਰ ਰਹੇ ਸੀ। ਇੱਥੇ ਪ੍ਰਭਾਰੀ ਬਣਨ ਤੋਂ ਪਹਿਲਾਂ ਮੈਂ ਔਰ ਰੂਪਾਨੀ ਜੀ ਇਕੱਠੇ ਰਾਜ ਸਭਾ 'ਚ ਮੈਂਬਰ ਰਹੇ।
ਹੋਣੀ ਤਾਂ ਲੁਧਿਆਣੇ ਸੀ ਔਰ ਹਰ ਇੱਕ ਕਾਰਜਕਰਤਾ ਪਿਆਰ ਨਾਲ ਮਿਲਣਾ, ਖਲੂਸ ਨਾਲ ਮਿਲਣਾ, ਮਿੱਠਾ ਬੋਲਣਾ, ਇਹ ਉਹਨਾਂ ਦੇ ਸੁਭਾਅ 'ਚ ਸ਼ਾਮਿਲ ਸੀ। ਇੱਕ ਬਹੁਮੁਖੀ ਵਿਅਕਤਿਤਵ, ਮਲਟੀ ਫੈਸੇਟਡ ਪਰਸਨੈਲਿਟੀ ਸੀ।
ਮੈਂ ਬੇਨਤੀ ਕਰੂੰਗਾ ਡਾਕਟਰ ਮਹਿੰਦਰ ਸਿੰਘ ਨੈਣਾ ਜੀ, ਜੋ ਕਿ ਸਾਡੇ ਪੰਜਾਬ ਦੇ ਸਹਿ ਪ੍ਰਭਾਰੀ ਨੇ ਔਰ ਐਮਐਲਏ ਨੇ ਜੰਮੂ ਤੋਂ, ਉਹ ਵੀ ਸ਼ਰਧਾ ਸੁਮਨ ਭੇਟ ਕਰਨਗੇ। ਮੈਂ ਬੇਨਤੀ ਕਰੂੰਗਾ ਆਦਰਨੀय ਅਸ਼ਵਨੀ ਸ਼ਰਮਾ ਜੀ, ਜੋ ਸਾਡੇ ਪੂਰਬ ਪ੍ਰਦੇਸ਼ ਅਧਿਅਕਸ਼ ਨੇ। ਮੈਂ ਬੇਨਤੀ ਕਰੂੰਗਾ ਆਦਰਨੀय ਰੰਜਨ ਕਾਲੀਆ ਜੀ, ਜੋ ਸਾਡੇ ਪੂਰਬ ਪ੍ਰਦੇਸ਼ ਅਧਿਅਕਸ਼ ਨੇ। ਮੈਂ ਬੇਨਤੀ ਕਰੂੰਗਾ ਆਦਰਨੀय ਅਵਿਨਾਸ਼ ਰਾਏ ਖੰਨਾ ਜੀ, ਜੋ ਸਾਡੇ ਪੂਰਬ ਪ੍ਰਦੇਸ਼ ਅਧਿਅਕਸ਼ ਨੇ ਔਰ ਇਸ ਚੁਣਾਵ ਦੇ ਵਿੱਚ ਵੀ ਸਾਡੇ ਬਤੌਰ ਇਲੈਕਸ਼ਨ ਇੰਚਾਰਜ ਕੰਮ ਦੇਖ ਰਹੇ ਨੇ।
ਰਸਤਾ ਦੋ, ਰਸਤਾ ਦੋ ਮਾੜਾ।
ਮੈਂ ਬੇਨਤੀ ਕਰੂੰਗਾ ਆਦਰਨੀय ਕੇਵਲ ਸਿੰਘ ਢਿੱਲੋਂ ਜੀ, ਜੋ ਕਿ ਸਾਡੇ ਉਪਾਧਿਅਕਸ਼ ਨੇ, ਉਹ ਵੀ ਸ਼ਰਧਾ ਸੁਮਨ ਭੇਟ ਕਰਨਗੇ। ਔਰ ਮੈਂ ਬੇਨਤੀ ਕਰੂੰਗਾ ਸਾਡੇ ਸੀਨੀਅਰ ਆਗੂ ਆਦਰਨੀय ਦੀਪਸ਼ਨ ਸੂਦ ਜੀ ਨੂੰ, ਉਹ ਵੀ ਸ਼ਰਧਾ ਸੁਮਨ ਭੇਟ ਕਰਨਗੇ। ਮੈਂ ਬੇਨਤੀ ਕਰੂੰਗਾ ਸਾਡੇ ਸੰਗਠਨ ਮਹਾਮੰਤਰੀ ਆਦਰਨੀय ਮੋਤੀ ਸ਼੍ਰੀ ਵਾਸੂ ਜੀ ਨੂੰ, ਉਹ ਵੀ ਸ਼ਰਧਾ ਸੁਮਨ ਭੇਟ ਕਰਨਗੇ।
ਪੰਜਾਬ ਦੀ ਗੱਲ ਕਰਾਂ ਤਾਂ ਕਾਰਜਕਰਤਾ ਨੂੰ ਜਿਸ ਠੰਡੇ ਮਨ ਦੇ ਨਾਲ, ਠੰਡੇ ਸੁਭਾਅ ਦੇ ਨਾਲ ਆਪਣਾ ਬਣਾਇਆ, ਉਹਨੇ ਮੈਂ ਜੋ ਇਸ ਸਭਾ 'ਚ ਅਟੈਂਡ ਕਰਨ ਲਈ ਆ ਰਿਹਾ ਸੀ ਤਾਂ ਇੱਕ ਕਾਰਜਕਰਤਾ ਦਾ ਮੈਨੂੰ ਫੋਨ ਆਇਆ।
ਇਹ ਘਟਨਾ ਨੇ ਸਾਰਿਆਂ ਨੂੰ ਝੰਕੋਰ ਕੇ ਰੱਖਤਾ।
ਇਕੱਲਾ ਪੰਜਾਬ ਦਾ ਕਾਰਿਆਕਰਤਾ ਜਾਂ ਲੁਧਿਆਣੇ ਦਾ ਕਾਰਿਆਕਰਤਾ ਹੀ ਨਹੀਂ, ਸਾਰੇ ਹਿੰਦੁਸਤਾਨ ਦੇ ਲਈ ਇੱਕ ਬਹੁਤ ਐਸੀ ਘਟਨਾ ਜਿਹਨੇ
ਦੀ ਸ਼ੋਕ ਸਭਾ ਦੇ ਵਿੱਚ।